ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਤੇ ਆਪਾਂ ਬਿਲਕੁਲ ਠੀਕ ਹੈ ਜੀ। ਤੇ ਅੱਜ ਆਪਾਂ ਨੂਣ ਵਾਲੇ ਚੌਲ ਬਣਾ ਕੇ ਤਿਆਰ ਕਰਾਂਗੇ ਤੇ ਆਪਾਂ ਥੋੜ੍ਹੇ ਅਲੱਗ ਤਰੀਕੇ ਨਾਲ ਬਣਾਏ ਆ, ਤੇ ਤੁਸੀਂ ਸਾਰੀ ਵੀਡੀਓ ਦੇਖਿਓ। ਤੇ ਆਪਾਂ ਕੌਲੀ ਚੌਲਾਂ ਦੀ ਆਪਾਂ ਭਿਉਂ ਕੇ ਰੱਖਤੀ ਹੈ ਜੀ, ਇਹ ਠੰਡੇ ਪਾਣੀ ਦੇ ਵਿੱਚ ਹੀ ਭਿਉਂ ਕੇ ਰੱਖੀ ਆਪਾਂ। ਤੇ ਇਹਨਾਂ ਨੂੰ ਧੋ ਸਵਾਰ ਕੇ ਰੱਖ ਲਿਆ ਸੀ ਆਪਾਂ। ਤੇ ਇਹਦੇ ਵਿੱਚ ਹੁਣ ਅੱਧਾ ਕੁ ਚਮਚਾ ਨਿੰਬੂ ਦਾ ਜੂਸ ਤੇ ਦੋ ਕੁ ਚੁੰਡੀਆਂ ਆਪਾਂ ਨੂਣ ਦੀਆਂ ਪਾ ਕੇ ਆਪਾਂ ਇਹਨਾਂ ਨੂੰ ਹੁਣ ਉਬਾਲਾਂਗੇ। ਤੇ ਇਹਦੇ ਲਈ ਤੜਕੇ ਲਈ ਆਪਾਂ ਗੰਢੇ ਲਏ ਆ ਤੇ ਪਿਆਜ਼ ਲਿਆ ਆ ਆਪਾਂ, ਹਰੀਆਂ ਮਿਰਚਾਂ ਤੇ ਟਮਾਟਰ। ਤੇ ਚੌਲ ਆਪਾਂ 5 ਮਿੰਟ ਉਬਾਲੇ ਆ ਤੇ ਇਵੇਂ ਹੋ ਗਏ ਆ ਇਹ। ਤੇ ਹੁਣ ਇਹਨਾਂ ਆਪਾਂ ਇਹਨੂੰ ਲਾਹ ਕੇ ਰੱਖ ਦਿਆਂਗੇ ਜੀ। ਤੇ ਛਾਣ ਆਪਾਂ ਉਹਦੇ ਵਿੱਚ ਪਾ ਲਾਂਗੇ ਇਹਨੂੰ ਮੋਰੀਆਂ ਜਿਹੀ ਵਾਲੀ 'ਚ, ਤਾਂ ਕਿ ਇਹਦਾ ਪਾਣੀ ਨੁੱਚੜ ਜੇ। ਤੇ ਆਪਾਂ ਇੱਧਰ ਤੇਲ ਕਰ ਲਿਆ ਗਰਮ ਜੀ, ਇਹਦੇ ਵਿੱਚ ਪਾਤਾ ਆਪਾਂ ਜੀਰਾ ਤੇ ਅਜਵਾਇਣ। ਤੇ ਜਿਹੜਾ ਆਪਾਂ ਤੜਕਾ ਕੱਟ ਕੇ ਰੱਖਿਆ ਉਹਨੂੰ ਆਪਾਂ ਇਹਦੇ ਵਿੱਚ ਭੁੰਨ ਲੈਣਾ ਹੈ। ਪਹਿਲਾਂ ਆਪਾਂ ਗੰਢੇ ਤੇ ਮਿਰਚਾਂ ਭੁੰਨਾਂਗੇ, ਜਦੋਂ ਥੋੜ੍ਹਾ ਜਿਹਾ ਬਰਾਊਨ ਹੋ ਗਿਆ ਤਾਂ ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ ਜੀ। ਬਹੁਤ ਹੀ ਟੇਸਟੀ ਤੇ ਚੌਲ ਬਣੇ ਸੀਗੇ। ਚੌਲ ਤਾਂ ਆਪਾਂ ਸਾਰੇ ਹੀ ਬਣਾਉਣੇ ਆ, ਪਰ ਆਪਾਂ ਥੋੜ੍ਹੇ ਜਿਹੇ ਕੁਛ ਹਟ ਕੇ ਬਣਾਏ ਆ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੁਸੀਂ ਵੀ ਸਾਰੇ ਜਾਣੇ। ਤੇ ਹੁਣ ਆਪਾਂ ਟਮਾਟਰ ਵੀ ਪਾਤਾ ਇਹਦੇ ਵਿੱਚ ਤੇ ਸਲੋ ਸਲੋ ਅੱਗ 'ਤੇ ਆਪਾਂ ਇਹਨੂੰ ਭੁੰਨ ਲਾਂਗੇ ਜੀ। ਤੇ ਆਪਾਂ ਨੂੰ ਸਪੋਰਟ ਕਰੋ ਤੇ ਸਬਸਕ੍ਰਾਈਬ ਵੀ ਕਰੋ ਆਪਣੇ ਚੈਨਲ ਨੂੰ ਜੀ। ਇਹ ਆਪਾਂ ਮੋਹਰੀਆਂ ਵਾਲੀ ਟੋਕਰੀ 'ਚ ਕੱਢ ਕੇ ਰੱਖਦੇ ਸੀ ਚੌਲ, ਨਹੀਂ ਤਾਂ ਬਾਹਲਾ ਕੁੱਕ ਹੋ ਜਾਣੇ ਸੀ, ਤਾਨੇ ਕਰਕੇ ਆਪਾਂ ਕੱਢਤੇ ਸੀ। ਹੁਣ ਆਪਾਂ ਮਸਾਲੇ ਪਾ ਲਾਂਗੇ। ਨਮਕ ਪਾਇਆ ਏ ਤੇ ਨੋਰਮਲ ਉਹੀ ਮਸਾਲੇ, ਨੂਣ, ਮਿਰਚ ਮਸਾਲਾ, ਹਲਦੀ ਪਾਈ ਹੈ ਥੋੜ੍ਹੀ ਜਿਹੀ ਤੇ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਪਾਇਆ। ਆਮ ਆਪਾਂ ਮਸਾਲੇ ਹੀ ਪਾਏ ਆ ਇਹਦੇ ਵਿੱਚ, ਕੁਛ ਅਲੱਗ ਤੋਂ ਨਹੀਂ ਪਾਇਆ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਭੁੰਨ ਲਾਂਗੇ ਵਿੱਚ। ਇਹਦੇ ਵਿੱਚ ਆਪਾਂ ਡਾਰਕ ਸੋਇਆ ਸੌਸ ਪਾਈ ਹੈ ਜੀ 1 ਚਮਚਾ, ਤੇ ਅੱਧਾ ਕੁ ਚਮਚਾ ਆਪਾਂ ਛੋਟਾ ਚਮਚਾ ਪੀਜ਼ਾ ਸੌਸ ਪਾਈ ਆ, ਤੇ ਇੱਕ ਵੱਡਾ ਚਮਚਾ ਆਪਾਂ ਪਾਇਆ ਇਹਦੇ ਵਿੱਚ ਟਮੈਟੋ ਸੌਸ ਦਾ। ਤੇ ਤਿੰਨੇ ਸੌਸਾਂ ਪਾ ਕੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਚੌਲ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰਾਰੇ ਬਣੇ ਸੀਗੇ ਜੀ। ਤੇ ਹੁਣ ਆਪਾਂ ਇਹਨਾਂ ਨੂੰ ਸੌਸਾਂ ਨੂੰ ਵੀ ਭੁੰਨ ਲੈਂਦੇ ਹਾਂ ਵਿੱਚ। ਤੇ ਆਪਣਾ ਤੜਕਾ ਤੇ ਜਿਹੜੀਆਂ ਚਟਣੀਆਂ ਪਾਈਆਂ ਸੀ ਵਿੱਚ ਆਪਣੀਆਂ ਸਾਰੀਆਂ ਭੁੱਜ ਗਈਆਂ। ਤੇ ਹੁਣ ਆਪਾਂ ਚੌਲ ਆ ਜਿਹੜੇ ਇਹਨਾਂ ਨੂੰ ਵਿੱਚ ਮਿਕਸ ਕਰ ਦਿਆਂਗੇ। ਤੁਸੀਂ ਬਾਹਲੀ ਕੜਛੀ ਜਿਹੀ ਨਾ ਮਾਰਿਓ, ਨਹੀਂ ਤਾਂ ਇਹ ਚੌਲ ਆ ਜਿਹੜੇ ਉਹ ਫਿਰ ਟੁੱਟ ਜਾਣਗੇ, ਦੇਖਣ ਨੂੰ ਵੀ ਸੋਹਣੇ ਨਹੀਂ ਲੱਗਣੇ। ਚੌਲ ਬਣ ਕੇ ਹੋ ਗਿਆ ਤਿਆਰ ਜੀ ਆਪਣੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।